ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਜਿੱਦਾਂ ਸਪੋਰਟ ਬਣਾਈ ਹੋਈ ਇਦਾਂ ਹੀ ਸਪੋਰਟ ਬਣਾ ਕੇ ਰੱਖਿਓ। ਲਓ ਜੀ, ਅੱਜ ਵੱਢੇ ਆ ਹਜੇ ਕੰਮ, ਕੱਲ ਪਤਾ ਨਹੀਂ ਕੋਈ ਖੇਤ ਨਹੀਂ ਵੱਢਿਆ, ਕੱਲ ਪਰਸੋਂ ਵੱਢੇ ਸੀਗੇ, ਕੱਲ ਦੀ ਛੁੱਟੀ। ਅੱਜ ਵੀ ਜਵਾਬ ਦੇ ਰਿਹਾ ਸੀ ਏਜੰਟ, ਚਲੋ ਫਿਰ ਵੀ ਦਿਹਾੜੀ ਜੀ ਪੈ ਗਈ, ਚਲੋ ਠੀਕ ਆ, ਬਸ ਹਜੇ ਕੰਮ ਟੁੱਟਵਾਂ ਹੀ ਚੱਲੂਗਾ। ਉੱਪਰ ਪਰਸੋਂ ਵਾਲੇ ਆ ਦੇਖ ਰਹੇ ਆ ਉਹਨੂੰ, ਤਿੰਨ ਚਾਰ ਕਿੱਲੇ ਵੱਢੇ ਉੱਧਰ, ਤੇ ਬਾਕੀ ਹਜੇ ਕੰਮ ਟੁੱਟਵਾਂ ਬਸ। ਹੁਣ ਹਜੇ ਉਹੀ ਗਿਆਰਾਂ ਕੁ ਵਜੇ ਮਸ਼ੀਨ ਚਲਾਈ ਤੀ, ਡੇਢ ਡੇਢ ਦੋ ਦਾ ਟਾਈਮ ਹੋ ਗਿਆ। ਸ਼ਾਇਦ ਹੋਵੇ ਦੋ ਚਾਰ ਕਿੱਲੇ ਹੋਣਗੇ ਤਾਂ ਵੱਢ ਦਾਂਗੇ। ਉੱਥੇ ਮਸ਼ੀਨ ਟਿਕਾਣੇ ਤੇ ਲੈ ਕੇ ਚੱਲੇ ਆ, ਹੁਣ ਦੇਖਾਂਗੇ ਉੱਥੇ ਜਾ ਕੇ, ਜੇ ਬਣਦੀ ਹੋਈ ਗੱਲ ਵੱਢਾਂਗੇ, ਨਹੀਂ ਵੀ ਖੜਾ ਦਾਂਗੇ। ਖੜੀ ਹੋ ਆ, ਖੜਾ ਕੇ ਮਸ਼ੀਨ ਕਰਨ ਵਾਲਾ ਤਾਂ ਕੁਛ ਨਹੀਂ, ਗਰੀਸ ਗਰੂਸ ਦੀ ਲੋੜ ਨਹੀਂ, ਕਿਹੜੇ ਇੰਨੇ ਵੱਢ ਹੁੰਦੇ ਆ। ਮੇਨ ਮੇਨ ਨੂੰ ਮਾਰਤਾ ਸੀਗਾ ਕੱਲ, ਵਿਹਲੇ ਸੀਗੇ। ਬਾਕੀ ਹੁਣ ਚੱਲਦੇ ਆ ਟਿਕਾਣੇ ਤੇ। ਲਓ ਜੀ, ਮਸ਼ੀਨ ਲਿਆਂਦੀ ਦੀ ਆਪਾਂ ਉਰੇ ਟਿਕਾਣੇ ਤੇ ਖੜਾਤੀ ਲਿਆ ਕੇ। ਕੰਮ ਹਜੇ ਟੁੱਟਵਾਂ ਚੱਲ ਰਿਹਾ, ਪਤਾ ਨਹੀਂ ਕਦੋਂ ਪੂਰਾ ਚੱਲੂ। ਕੱਲ ਦੀ ਦੋ ਦਿਨ ਦਾ ਕਹਿ ਰਹੇ ਆ ਕੰਮ, ਕੱਲ ਨੂੰ ਤੇ ਪਰਸੋਂ ਨੂੰ ਵੀ ਵਧੀਆ ਲੱਗੂਗੀ ਝੱਟ। ਬਾਕੀ ਦੇਖਦੇ ਆ ਕੀ ਬਣਦਾ। ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਬਾਈ ਸਾਰੇ। ਤੇ ਇੱਕ ਗੱਲ ਹੋਰ ਬਾਈ, ਆਪਾਂ ਨੂੰ ਹੈਗੀ ਆ ਲੋੜ ਡਰਾਈਵਰ ਦੀ ਕਣਕ 'ਚ, ਛੋਲਿਆਂ 'ਚ ਆਪਣੇ ਡਰਾਈਵਰ ਰਵੀ ਨੇ ਆ ਜਾਣਾ। ਤੇ ਕਣਕ ਦਾ ਜ਼ਿਆਦਾ ਆਪਾਂ ਲਾਉਂਗੇ ਮਹਾਰਾਸ਼ਟਰ, ਜਿਵੇਂ ਵੀ ਹੋਊਗਾ ਵੀ ਐਮਪੀ ਨਹੀਂ ਲਾਉਣਾ ਆਪਾਂ ਨੇ। ਬੰਦਾ ਉਹ ਆਵੇ ਵੀ ਜਿਹਨੇ ਪੰਜਾਬ ਲਾਉਣਾ ਉਰੇ ਤੋਂ, ਮੰਨ ਲਓ ਵੀ ਉਦੋਂ ਤੱਕ ਆਪਾਂ ਵਿਹਲੇ ਹੋਵਾਂਗੇ। ਇੱਦਾਂ ਨਹੀਂ ਹੈਗਾ ਵੀ ਵੀ ਐਮਪੀ ਲਾਉਣਾ। ਐਮ ਰਵੀ ਨੇ ਐਮਪੀ ਲਾਉਣਾ ਤਾਂ ਕਰਕੇ ਚੱਕਰ ਪੈ ਗਿਆ, ਨਹੀਂ ਤਾਂ ਕੋਈ ਚੱਕਰ, ਉਹਨੇ ਮਸ਼ੀਨ ਫੜੀ ਵੀ ਆ ਪਹਿਲਾਂ, ਨਹੀਂ ਆਪਾਂ ਉਹਨੂੰ ਰੱਖ ਲੈਣਾ ਦੀ। ਉਹ ਕਹਿੰਦਾ ਵੀ ਹੁਣ ਵੀ ਗਾਹਾਂ ਨੂੰ ਮੈਂ ਪੱਕਾ ਕਹਿ ਰਿਹਾ ਉਹ ਵੀ ਮੈਂ ਤੁਹਾਡੇ ਨਾਲ ਚੱਲੂੰਗਾ, ਵੀ ਆਹੀ ਮਸ਼ੀਨ ਇੱਕੋ ਫੜ ਫੜੂੰਗਾ ਬਸ। ਆਪਣੇ ਪੰਜਾਬ ਗੱਲ ਕਰੀ ਵੀ ਆ, ਐਮਪੀ ਤੋਂ ਬਾਅਦ ਪੰਜਾਬ ਜਾਣਾ ਉਹਨੇ। ਆਪਾਂ ਨੇ ਬਈ ਲਾਉਣਾ ਕੱਲਾ ਮਹਾਰਾਸ਼ਟਰ ਲਾ ਲਈਏ, ਐਮਪੀ ਮਸ਼ੀਨ ਨਹੀਂ ਲੈ ਕੇ ਜਾਣੀ, ਹੈ ਨਹੀਂ ਸਲਾਹ। ਬਾਕੀ ਜਿਵੇਂ ਵੀ ਹੋਇਆ, ਮੈਨੂੰ ਡਰਾਈਵਰ ਵੀਰ ਸੈਕਿੰਡ ਹੋਵੇ, ਫਾਸਟ ਹੋਵੇ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਹੋਵੇ ਰੱਖ ਲਾਂਗੇ, ਕਿਉਂਕਿ ਹੋਰ ਮੈਂ ਤਾਂ ਲਾਣੇਦਾਰ ਹੈਗਾ ਹੀ ਆ। ਵੀ ਐ ਇੱਦਾਂ ਵੀ ਨਹੀਂ ਵੀ ਜਮਾਂ ਹੀ ਹੋਵੇ, ਮਾੜੀ ਮੋਟੀ ਨੌਲੇਜ ਵੀ ਮਸ਼ੀਨ ਕੋਈ ਬ੍ਰੇਕ ਡਾਊਨ ਦਿੰਦੀ ਆ ਤਾਂ ਬੰਦਾ ਕਰ ਕਰੇ, ਉਹ ਬੰਦਾ ਚਾਹੀਦਾ ਆਪਾਂ ਨੂੰ। ਜੇ ਸੈਕਿੰਡ ਆ, ਸੈਕਿੰਡ ਤਾਂ ਚਲੋ ਇੰਨੀ ਜ਼ਿੰਮੇਵਾਰੀ ਨਹੀਂ ਹੁੰਦੀ, ਜੇ ਫਾਸਟ ਆ ਤਾਂ ਉਹ ਬੰਦਾ ਜ਼ਿੰਮੇਵਾਰੀ ਵਾਲਾ ਹੋਵੇ, ਵੀ ਉਹ ਬੰਦਾ ਆਪਾਂ ਰੱਖਾਂਗੇ। ਫਾਸਟ ਹੋਵੇ ਜਾਂ ਸੈਕਿੰਡ ਹੋਵੇ, ਕੋਈ ਹੋਵੇ ਰੱਖ ਲਾਂਗੇ ਆਪਾਂ। ਚਾਹੀਦਾ ਆਪਾਂ ਨੂੰ ਇੱਕੋ ਆ। ਤੇ ਜੇ ਨਾਲ ਹੈਲਪਰ ਮਿਲਦਾ ਤਾਂ ਮੇਰਾ ਵੀਰ ਉਹ ਵੀ ਆ ਸਕਦਾ, ਕੋਈ ਚੱਕਰ ਨਹੀਂ। ਮਤਲਬ ਵੀ ਦੋ ਬੰਦੇ, ਜਾਂ ਫਾਸਟ ਡਰਾਈਵਰ ਹੈਲਪਰ ਜਾਂ ਸੈਕਿੰਡ ਡਰਾਈਵਰ ਹੈਲਪਰ ਹੈਲਪਰ ਕਿਉਂਕਿ ਇੱਦਾਂ ਹੁੰਦਾ ਵੀ ਕਈ ਵਾਰ ਇਕੱਲੇ ਬੰਦੇ ਦਾ ਹੁੰਦਾ ਵੀ ਪਤਾ ਨਹੀਂ ਕਿਵੇਂ ਦੇ ਬੰਦੇ ਹੋਣਗੇ। ਚਲੋ ਹੁਣ ਤਾਂ ਜਿਹੜੇ ਬੰਦੇ ਵੀਡੀਓ ਦੇਖਦੇ ਉਹਨਾਂ ਨੂੰ ਤਾਂ ਪਤਾ ਹੀ ਆ। ਬਾਕੀ ਜੇ ਦੋ ਜਣੇ ਆਉਣੇ ਚਾਹੁੰਦੇ ਹੋਣ ਵੀ ਮੰਨ ਲਓ ਵੀ ਡਰਾਈਵਰ ਤੇ ਇੱਕ ਹੈਲਪਰ, ਤਾਂ ਉਹ ਵੀ ਆਪਾਂ ਰੱਖ ਲਾਵਾਂਗੇ। ਸਲਾਹ ਹਜੇ ਕੋਈ ਨਹੀਂ ਵੀ ਕਣਕ ਦਾ, ਪਰ ਐਮਪੀ ਨਹੀਂ ਜਾਂਦੇ, ਐਮਪੀ ਜਾਣਾ ਨਹੀਂ ਆਪਾਂ ਨੇ। ਮਹਾਰਾਸ਼ਟਰ ਲਾ ਲਈਏ, ਕਰਨਾਟਕਾ ਲਾ ਲਈਏ ਕਣਕ ਦਾ, ਕਰਨਾਟਕਾ 'ਚ ਵੀ ਹੈਗੀ ਹੈ ਕਣਕ, ਫੋਨ ਆ ਰਹੇ ਆਪਾਂ ਨੂੰ। ਮਹਾਰਾਸ਼ਟਰ ਦਾ ਲਾ ਲਈਏ। ਮੰਨ ਲਓ ਵੀ ਉਹੀ ਅਪ੍ਰੈਲ, ਹੁਣ ਫਰਵਰੀ ਮਹੀਨਾ ਚੜ੍ਹ ਜਾਣਾ, ਪੰਦਰਾਂ ਕੁ ਫਰਵਰੀ ਤੱਕ ਉਰੇ ਛੋਲੇ ਚੱਲਣਗੇ। ਪੰਦਰਾਂ ਹੋ ਜਾਣ, ਵੀਹ ਹੋ ਜਾਣ, ਵੀਹ ਫਰਵਰੀ ਹੋ ਜਾਵੇ, ਤੇ ਫਰਵਰੀ ਦੇ ਐਂਡ ਤੱਕ ਮਸ਼ੀਨ ਜ਼ਿਆਦਾ ਕਰਨਾਟਕਾ ਜਾਂ ਫਿਰ ਮਹਾਰਾਸ਼ਟਰ, ਮਹਾਰਾਸ਼ਟਰ ਤਾਂ ਨਿਬੜ ਜੂਗਾ। ਮਸ਼ੀਨ ਆਪਾਂ ਕਰਨਾਟਕਾ ਹੀ ਲਾਵਾਂਗੇ ਕਣਕ ਦਾ। ਦੋਵੇਂ ਪਾਸੇ ਗੱਲ ਚੱਲ ਰਹੀ ਹੈ, ਹਜੇ ਫਾਈਨਲ ਕੋਈ ਨਹੀਂ ਹੈਗਾ ਵੀ ਕਿੱਧਰ ਲਾਈਏ ਕਿੱਧਰ ਨਹੀਂ। ਮਸ਼ੀਨ ਉਹ ਬੰਦਾ ਮੈਸੇਜ ਫੋਨ ਕਰੇ, ਮੈਸੇਜ ਕਰੇ WhatsApp 'ਤੇ, ਜਿਹੜਾ ਬੰਦਾ ਆਉਣ ਦਾ ਚਾਹਵਾਨ ਹੈ। ਇਹ ਉਹਨੂੰ ਲੋਟ ਰਹੂਗਾ ਜਿਹਨੇ ਪੰਜਾਬ 'ਤੇ ਗੱਲ ਕਰੀ ਵੀ ਹੁਣ ਵਿਹਲਾ ਜਾਂ ਮਸ਼ੀਨ ਨਹੀਂ ਕੋਈ ਫੜੀ, ਉਹ ਬੰਦੇ ਦਾ ਸਰਕਲ ਲੋਟ ਆ ਸਕਦਾ। ਕਿਉਂਕਿ ਜਦ ਤੱਕ ਉਰੇ ਨਿਬੜ ਜਾਣਾ ਜਾਨੂੰ ਪੰਜਾਬ 'ਚ ਤਾਂ ਅਪ੍ਰੈਲ 'ਚ ਚੱਲਣਾ, ਅਪ੍ਰੈਲ ਦੀ ਸਟਾਰਟਿੰਗ ਦੇ ਮਾਰਚ ਦੇ ਐਂਡ 'ਚ ਚੱਲੂਗਾ, ਉਦੋਂ ਤੱਕ ਆਪਾਂ ਨੇ ਫ੍ਰੀ ਹੋ ਜਾਣਾ। ਪਿਛਲੀ ਵਾਰ ਵੀ ਆਪਾਂ ਉਦੋਂ ਮਸ਼ੀਨ ਧੋ ਕੇ ਖੜ੍ਹਾ ਦਿੱਤੀ ਸੀ ਜਦੋਂ ਪੰਜਾਬ 'ਚ ਕੰਮ ਚੱਲਿਆ ਸੀਗਾ, ਧੋ ਕੇ ਪੈਕ ਕਰਕੇ ਮਸ਼ੀਨ ਖੜ੍ਹਾ ਦਿੱਤੀ ਸੀ। ਬਹੁਤ ਬੰਦਿਆਂ ਨੇ ਉਦੋਂ ਵੀ ਮੈਸੇਜ ਆਏ, ਫੋਨ ਆਏ ਵੀ ਆ ਜਾਓ ਪੰਜਾਬ ਨੂੰ ਲਿਆ। ਉਦੋਂ ਵੀ ਆਪਾਂ ਐਮਪੀ 'ਚ ਖੜ੍ਹਾਏ ਗਏ ਸੀਗੇ, ਜੱਬਲਪੁਰ, ਦਮੋਹ ਤੇ ਜੱਬਲਪੁਰ ਲਾਏ ਸੀ ਦੋਨੇ ਪਾਸੇ ਆਪਾਂ ਨੇ।
ਐਤਕੀ ਇੱਕ ਰੌਲਾ ਜਿਹਾ ਪੈ ਰਿਹਾ ਵੀ ਐਮਪੀ 'ਚ ਕਣਕ ਘੱਟ ਆ। ਦੱਸਿਓ ਮੇਰਾ ਵੀਰ ਵੀ ਐਦਾਂ ਸੱਚੀ ਉਹ ਗੱਲ ਆ। ਉਹਨੇ ਆਪਣੇ ਭਿੰਦੇ ਬਾਈ ਨੇ, ਭਿੰਦਾ ਸੰਧੂ ਸਤਾਰਾਂ ਉਹਦੀ ਆਈਡੀ ਆ ਇੰਸਟਾਗ੍ਰਾਮ ਤੇ, ਉਹਨੇ ਵੀਡੀਓ ਪਾਈ ਸੀ। ਹੈਗਾ ਵੀ ਅਸੀਂ ਕਰਿਆ ਵੀ ਪਤਾ, ਉਹ ਗੱਲ ਸੱਚੀ ਵੀ ਆ। ਬਾਕੀ ਜਿਹੜਾ ਮੇਰੇ ਵੀਰ ਘੁੰਮ ਕੇ ਆ ਆ ਕੇ ਗਏ ਨਾ, ਜਿਹਨੇ ਆਉਣਾ ਉਹ ਮੇਰਾ ਵੀਰ ਜ਼ਰੂਰ ਦੱਸਿਓ ਮੈਸੇਜ ਕਰਕੇ, ਕਮੈਂਟ ਕਰ ਦਿਓ ਵੀ ਐਤਕੀ ਮੰਦਾ ਹੀ ਆ। ਕਿਉਂਕਿ ਆਪਾਂ ਨੇ ਜਿਹੜੇ ਲੋਕਲ ਮਸ਼ੀਨ ਵਾਲਿਆਂ ਨੂੰ ਵੀ ਫੋਨ ਕਰਿਆ, ਜਿਹਦੇ ਕੋਲ ਆਪਾਂ ਮੂੰਗੀ ਦਾ ਸੀਜ਼ਨ ਲਾਇਆ ਸੀ, ਉਹਨੇ ਵੀ ਕਿਹਾ ਕਿਹਾ ਵੀ ਐਤਕੀ ਫਸਲ ਘੱਟ ਆ, ਛੋਲੇ ਜ਼ਿਆਦਾ ਨੇ ਤੇ ਕਣਕ ਜ਼ਿਆਦਾ ਨਹੀਂ, ਕਣਕ ਘੱਟ ਆ। ਛੋਲੇ, ਲਸਣ, ਪਿਆਜ਼, ਇਹ ਤਿੰਨ ਫਸਲਾਂ। ਉਹਨੇ ਵੀ ਐਂ ਕਿਹਾ, ਪਿੰਦੇ ਬਾਈ ਨੇ ਵੀ ਚਾਲੀ ਕੁ ਪਰਸੈਂਟ ਕਹੀ ਸੀ ਵੀ ਕਣਕ ਆ, ਉਹਨੇ ਵੀ ਚਾਲੀ ਪੰਤਾਲੀ ਪਰਸੈਂਟ ਹੀ ਦੱਸਿਆ ਵੀ ਪਿਛਲੀ ਵਾਰ ਨਾਲੋਂ ਚਾਲੀ ਚਾਲੀ ਪੰਤਾਲੀ ਪਰਸੈਂਟ ਕਣਕ ਆ। ਵੀ ਹੁਣ ਦੇਖ ਲਓ ਕਿਵੇਂ ਲਾਲੋ ਸਾਹਿਬ ਜੀ, ਦੱਸਿਓ ਮੇਰਾ ਬਾਈ ਕਮੈਂਟ ਕਰਕੇ ਜ਼ਰੂਰ। ਤੇ ਫੋਨ ਨੰਬਰ ਆਪਣਾ ਦੁਬਾਰੇ ਮੈਂ ਬੋਲ ਰਿਹਾ, ਡਰਾਈਵਰ ਵੀਰ ਜਿਹਨੇ ਵੀ ਗੱਲ ਕਰਨੀ ਉਹਨਾਂ ਨਾਲ ਗੱਲ ਕਰ ਸਕਦਾ। ਉੱਕਾ ਪੁੱਕਾ ਜਿਵੇਂ ਵੀ ਹੋਊਗਾ ਉਹ ਬਾਅਦ ਦੀ ਗੱਲ ਆ, ਮਹੀਨੇ ਤੇ ਕਰਨੀ ਉੱਕਾ ਪੁੱਕਾ ਕਰਨੀ, ਦਿਹਾੜੀ ਤੇ ਕਰਨੀ, ਉਹ ਜਿਵੇਂ ਵੀ ਹੋਊਗਾ ਉਹ ਆਪਾਂ ਕਰ ਲਾਂਗੇ, ਉਹਦਾ ਕੋਈ ਚੱਕਰ ਨਹੀਂ ਆਪਾਂ ਨੂੰ। ਨੰਬਰ ਹੈਗਾ ਅਠਾਨਵੇਂ ਅਠੱਤਰ ਸਤਾਸੀ ਸੋਲਾਂ ਚੌਂਹਠ, ਅਠਾਨਵੇਂ ਅਠੱਤਰ ਸਤਾਸੀ ਸੋਲਾਂ ਚੌਂਹਠ, nine eight seven double eight seven one double six four, nine eight seven double eight seven one double six four, ਇਹ ਆਪਣਾ ਨੰਬਰ ਆ। ਫੋਨ ਕਰ ਲਿਓ ਬਈ, ਜਿਹੜਾ ਮੇਰਾ ਵੀਰ ਆਉਣ ਦਾ ਚਾਹਵਾਨ ਆ, ਜਿਵੇਂ ਵੀ ਹੋਊਗਾ ਆਪਾਂ ਕਰ ਲਾਂਗੇ ਸੈਟਿੰਗ। ਛੋਲਿਆਂ ਵਾਸਤੇ ਹੈਗਾ ਆਪਣੇ ਕੋਲ ਬੰਦਾ, ਹਾਂ ਹਰ ਹਰ ਦਾ ਟੁੱਟਮ ਆਪਾਂ ਲਾ ਲਾਂਗੇ, ਕੋਈ ਚੱਕਰ ਨਹੀਂ। ਆਏ ਜਾਣਾ ਰਵੀ ਨੇ ਪਹਿਲੀਆਂ ਤਰੀਕਾਂ 'ਚ ਕਹਿ ਰਿਹਾ ਉਹ ਵੀ ਉਹੀ ਪੰਜ ਸੱਤ ਦਿਨ ਤੱਕ ਉਹਨੇ ਪਹੁੰਚ ਜਾਣਾ। ਤੇ ਛੋਲਿਆਂ ਦਾ ਉਹਨੇ ਲਵਾ ਦੇਣਾ, ਉਹ ਵੀ ਵੀਹ ਕੁ ਫਰਵਰੀ ਤੱਕ ਕਹਿ ਰਿਹਾ। ਉਹਨੇ ਜਿਹੜੀ ਮਸ਼ੀਨ ਫੜੀ ਵੀ ਉੱਥੇ ਗੱਲ ਹੋਈ ਵੀ ਉਹਨਾਂ ਦੀ, ਵੀਹ ਫਰਵਰੀ ਨੂੰ ਜਾਣਾ ਉਹਨੇ ਫਰਵਰੀ, ਉਦੋਂ ਬਾਅਦ ਉਦੋਂ ਤੱਕ ਤਾਂ ਨਿਬੜੇ ਜਾਊਗਾ ਉਰੇ ਮੈਨੂੰ ਲੱਗਦਾ ਵੀ ਛੋਲਿਆਂ ਦਾ। ਇੱਕ ਰਾਤ ਮਸ਼ੀਨ ਆਈ ਤੀ, ਉਹ ਉੱਥੇ ਸਾਹਮਣੇ ਖੜੀ ਤੀ ਮਲਕੀਤ, ਰਾਤ ਨਹੀਂ ਆਹ ਟਾਈਮ ਆਈ ਤੀ, ਉਹ ਸਵੇਰੇ ਸਾਜਰੇ ਹੀ ਚਲੇ ਗਏ। ਕੁਛ ਨਹੀਂ ਸਮਝ ਆਇਆ ਵੀ ਕੀ ਚੱਕਰ ਪਿਆ, ਜਾਂ ਫਿਰ ਉਰੇ ਦੇਖਦੇ ਆਉਣਾ ਵੀ ਹਜੇ ਕੰਮ ਲੇਟ ਆ, ਇੱਧਰ ਉੱਧਰ ਚਲੇ ਗਏ ਹੋਣੇ। ਮਸ਼ੀਨ ਪੰਜਾਬ ਦੀ ਉਹ ਲੱਗੀ ਮੈਨੂੰ, ਬੰਦੇ ਮੈਂ ਰਾਤ ਲੇਟ ਆਇਆ ਮਸ਼ੀਨ ਕੋਲ, ਉਹ ਉੱਧਰ ਕਮਰੇ 'ਚ ਚਲੇ ਜਾਣਾ। ਹੁਣ ਬਸ ਜਾਣ ਦੀ ਤਿਆਰੀ ਆ, ਸ਼ਾਮ ਹੋ ਗਈ। ਰੋਟੀ ਰੂਟੀ ਬਣਾ ਕੇ, ਰੋਟੀ ਖਾ ਕੇ ਉਧਰੋਂ ਫੋਨ ਚਾਰਜ ਕਰ ਲਿਆ, ਮੈਂ ਆ ਕੇ ਪਾਵਾਂਗੇ ਫਿਰ ਸਵੇਰੇ। ਪਹਿਲਾਂ ਮੇਰੀ ਸਵੇਰੇ ਦੀ ਸਲਾਹ ਵੀ ਚੱਲ ਬਾਈਆਂ ਨੂੰ ਮਿਲਦੇ, ਮੈਨੂੰ ਆਇਆ ਹੋਗਾ ਵੀ ਚੱਲ ਹਜੇ ਚਾਹ ਚੂਹ ਪੀ ਕੇ ਆਉਂਦੇ, ਫਿਰ ਮਿਲਾਂਗੇ। ਸਾਨੂੰ ਮੈਂ ਚਾਹ ਪੀਣ ਗਿਆ, ਉਹਨਾਂ ਨੇ ਮਗਰੇ ਸੈਲਫ ਮਾਰਦੀ ਲੰਘ ਗਏ। ਕੁਛ ਨਹੀਂ ਸਮਝ ਆਇਆ ਵੀ ਕੀ ਗੱਲ ਬਣੀ ਹੈ ਕੀ ਨਹੀਂ। ਤੇ ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਕੱਲ ਬਲੌਗ ਤਾਂ ਨਹੀਂ ਪਾਇਆ, ਕੱਲ ਮਸ਼ੀਨ ਕੰਮ ਹੈ ਨਹੀਂ ਸੀਗਾ, ਉਹਦੇ ਕਰਕੇ ਵੀਡੀਓ ਨਹੀਂ ਬਣੀ। ਤੇ ਬਾਕੀ ਆ ਦਾਤੀ ਬਾਈ ਜਿਹੜੀ ਗਿਰੀ ਤੀ ਆਹ, ਉਹ ਮਿਲ ਗਈ। ਖੇਤ ਵਾਲੇ ਨਾਲ ਗੱਲ ਹੋ ਗਈ ਤੀ, ਉਹ ਕਹਿੰਦਾ ਵੀ ਮੇਰੇ ਕੋਲ ਪਈ ਆ ਵੀ ਲਿਆ ਦੂੰਗਾ ਮੈਂ, ਘਰੇ ਲੈ ਗਿਆ ਸੀਗਾ ਉਹ। ਕੱਲ ਅਸੀਂ ਮੈਂ ਤੇ ਡੈਡੀ ਕੱਲ ਵਿਹਲੇ ਸੀਗੇ, ਜਿਹੜੇ ਦਿਨ ਪਹਿਲੇ ਦਿਨ ਆ ਕੇ ਚਲਾਈ ਆ ਮਸ਼ੀਨ, ਜਿਹੜੇ ਖੇਤ ਜਿਹੜਾ ਦੇ ਕੇ ਆ ਸਾਨੂੰ ਮਿਲੀ ਨਹੀਂ, ਪਰ ਉਹ ਖੇਤ ਵਾਲਾ ਕਹਿੰਦਾ ਵੀ ਮੈਂ ਚੱਕ ਲਈ ਤੀ, ਘਰੇ ਲੈ ਗਿਆ। ਉਹ ਕਹਿੰਦਾ ਵੀ ਮੈਂ ਆਉਂਦਾ ਜਾਂਦਾ ਫੜਾ ਦੂੰਗਾ। ਬਾਕੀ ਹੁਣ ਚੱਲਦੇ ਆ ਕਮਰੇ 'ਚ, ਸ਼ਾਮ ਦਾ ਟਾਈਮ ਹੋ ਗਿਆ, ਛੇ ਕੁ ਵਜੇ, ਛੇ ਦੇ ਛੇ ਸਵਾ ਛੇ ਹੋ ਗਏ। ਹੁਣ ਚੱਲਦੇ ਆ, ਰੋਟੀ ਰੂਟੀ ਬਣਾਏਂਗੇ, ਸਬਜ਼ੀ ਬਣਾਉਣ ਵਾਲੀ ਅੱਜ ਉਹ ਬਣਾਵਾਂਗੇ। ਤੇ ਲਿਆਣ ਲਾਣੇਦਾਰ ਨੇ ਕਰ ਲਈ ਹੋਣੀ ਆ ਤਿਆਰੀ। ਉਰੀ ਮਸ਼ੀਨਾਂ ਖੜਦੀਆਂ ਬਈ, ਹੋਰ ਵੀ ਜਿਹੜੀਆਂ ਆਉਣਗੀਆਂ ਛੋਲਿਆਂ 'ਚ, ਏਜੰਟ ਨੇ ਦੱਸਿਆ ਵੀ ਉਰੀ ਖੜਦੀਆਂ ਮਸ਼ੀਨਾਂ। ਬਾਕੀ ਜਿਵੇਂ ਵੀ ਮਾਹੌਲ ਹੋਊਗਾ ਤੁਹਾਨੂੰ ਦਿਖਾਇਆ ਜਾਊਗਾ। ਉਮੀਦ ਕਰਦੇ ਹਾਂ ਬਾਈ, ਧੰਨਵਾਦ ਆ ਪਹਿਲਾਂ ਤਾਂ ਸਾਰਿਆਂ ਦਾ, ਤੁਸੀਂ ਇੰਨੀ ਸਪੋਰਟ ਕਰ ਰਹੇ ਹੋ, ਐਨੇ ਜੋਗੇ ਆਪਾਂ ਹੈ ਨਹੀਂ ਸੀ। ਜਿੰਨੀ ਸਪੋਰਟ ਆਪਾਂ ਨੂੰ ਮਿਲ ਰਹੀ ਆ, ਉਮੀਦ ਕਰਦੇ ਹਾਂ ਅੱਗੇ ਵੀ ਇੱਦਾਂ ਹੀ ਸਪੋਰਟ ਬਣਾ ਕੇ ਰੱਖੋਗੇ। ਚੈਨਲ ਨੂੰ ਸਬਸਕ੍ਰਾਈਬ ਘੱਟ ਕਰਿਆ ਹੋਇਆ ਹਜੇ ਕਰ ਲਓ ਬਾਈ, ਤੇ ਉਹ ਘੰਟੀ ਜੀ ਜਿਹੜੀ ਦੱਬ ਲਿਓ, ਕਿਉਂਕਿ ਨੋਟੀਫਿਕੇਸ਼ਨ ਆਏ ਤੋਂ ਪਤਾ ਲੱਗ ਜਾਂਦਾ। ਜਦੋਂ ਵੀਡੀਓ ਅਪਲੋਡ ਹੋਈ ਹੁੰਦੀ ਹੈ ਤਾਂ ਨੋਟੀਫਿਕੇਸ਼ਨ ਆ ਜਾਂਦਾ ਵੀ ਵੀਡੀਓ ਪੈ ਗਈ, ਤਾਂ ਤੁਸੀਂ ਦੇਖ ਸਕਦੇ ਹੋ। ਕਈ ਵਾਰ ਮਿਸ ਹੋ ਜਾਂਦੀ ਆ, ਨਹੀਂ ਪਤਾ ਲੱਗਦਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ।